ਭਾਰਤ ਦੇ ਖਿੱਤੇ ਦੇ ਵਿੱਚ ਮੁਗਲਾਂ ਦਾ ਰਾਜ ਕਿਵੇਂ ਸਥਾਪਿਤ ਹੋਇਆ, ਕਿਹੜੇ ਗੁਰੂ ਸਾਹਿਬਾਨ ਦੀ ਕਿਹੜੇ ਮੁਗਲ ਬਾਦਸ਼ਾਹ ਦੇ ਨਾਲ ਟੱਕਰ ਹੋਈ ਔਰ ਕਿਹੜੀਆਂ-ਕਿਹੜੀਆਂ ਘਟਨਾਵਾਂ ਸਿੱਖ ਇਤਿਹਾਸ ਵਿੱਚ ਵਾਪਰੀਆਂ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਦੇ ਨਾਲ ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਸੰਸਾਰ ਤੇ ਆਏ, ਉਸ ਵੇਲੇ ਭਾਰਤ ਦੇ ਖਿੱਤੇ ਦੇ ਵਿੱਚ ਲੋਧੀਆਂ ਦਾ ਰਾਜ ਸੀ। ਇਬਰਾਹੀਮ ਲੋਧੀ, ਸਿਕੰਦਰ ਲੋਧੀ, ਇਸੇ ਤਰ੍ਹਾਂ ਦੇ ਨਾਲ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਸੀ ਉਸ ਵੇਲੇ ਦੌਲਤ ਖਾਂ ਲੋਧੀ, ਲਾਹੌਰ ਦੇ ਵਿੱਚ ਤਤਾਰ ਖਾਂ ਲੋਧੀ। ਇਹਦਾ ਭਾਵ ਕਿ ਭਾਰਤੀ ਖਿੱਤੇ ਦੇ ਵਿੱਚ ਲੋਧੀਆਂ ਦਾ ਰਾਜ ਸੀ। ਦੂਜੇ ਪਾਸੇ ਇਸੇ ਸਮੇਂ ਦੌਰਾਨ ਜਿਹੜਾ ਸੀ ਜ਼ਹੀਰੁੱਦੀਨ ਮੁਹੰਮਦ ਬਾਬਰ ਬੇਗ ਭਾਰਤ ਦੇ ਉੱਪਰ ਹਮਲਾ ਕਰਦਾ ਹੈ। ਇਹ ਜਿਹੜਾ ਮੁਹੰਮਦ ਬਾਬਰ ਬੇਗ ਸੀ, ਇਹ ਮੁਗਲਾਂ ਦੇ ਵਿੱਚੋਂ ਸੀ, ਮੰਗੋਲ ਕਬੀਲੇ ਦੇ ਵਿੱਚੋਂ ਉੱਠੇ ਮੁਗਲ ਜਿਹੜੇ ਸਨ ਉਹਨਾਂ ਦੇ ਨਾਮ ਦੇ ਨਾਲ ਮੁਗਲ ਲੱਗ ਗਿਆ ਔਰ ਇਹ ਚੰਗੇਜ਼ ਖਾਨ ਦੀ ਕੁੱਲ ਦੇ ਵਿੱਚੋਂ ਸੀ। ਜਦੋਂ ਬਾਬਰ ਜਿਹੜਾ ਭਾਰਤ ਦੇ ਉੱਪਰ ਹਮਲਾ ਕਰਨ ਵਾਸਤੇ ਆਉਂਦਾ ਏ ਤਾਂ ਦੂਸਰੇ ਪਾਸੇ ਭਾਰਤ ਦੇ ਇਸ ਖਿੱਤੇ ਦੇ ਵਿੱਚ ਜਿਹੜੇ ਪਠਾਨ ਸਨ ਉਹਨਾਂ ਨੇ ਮੁਕਾਬਲਾ ਕਰਨ ਦੀ ਬਜਾਏ ਅੱਗੋਂ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਜਿਹੜੇ ਮੁਗਲ ਇਹ ਪਠਾਨ ਲੋਕ ਸਨ ਉਹ ਮੁਗਲਾਂ ਦਾ ਮੁਕਾਬਲਾ ਚੰਗੇ ਤਰੀਕੇ ਨਾ ਕਰ ਸਕੇ। ਇਹ ਸਾਰੇ ਹਾਲਾਤ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਨੇਤਰਾਂ ਦੇ ਨਾਲ ਤੱਕਿਆ ਸੀ ਤੇ ਬਾਬੇ ਨੇ ਪਾਵਨ ਗੁਰਬਾਣੀ ਵਿੱਚ ਫਿਰ ਜ਼ਿਕਰ ਵੀ ਕੀਤਾ, ਖੁਰਾਸਾਨ ਖੁਸਮਾਨਾ ਕੀਆ, ਹਿੰਦੋਸਤਾਨ ਡਰਾਇਆ, ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹਨਾਂ ਪਠਾਣਾਂ ਦੀ ਹਾਰ ਦਾ ਕਾਰਨ ਵੀ ਲਿਖਦੇ ਹੈ ਕਿ ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਹਾਈ। ਸਤਿਗੁਰੂ ਕਹਿੰਦੇ ਨੇ ਜੰਗ ਦੇ ਮੈਦਾਨ ਵਿੱਚ ਤੇਗ ਤੇ ਚੱਲੀ, ਪਰ ਇਹ ਜਿਹੜੇ ਇੱਥੋਂ ਦੇ ਪਠਾਨ ਲੋਕ ਸਨ ਇਹਨਾਂ ਨੇ ਚੰਗੇ ਤਰੀਕੇ ਦੇ ਨਾਲ ਸ਼ਸਤਰਾਂ ਦਾ ਅਭਿਆਸ ਨਹੀਂ ਸੀ ਕੀਤਾ, ਇਸੇ ਕਰਕੇ ਇਹ ਜਿਹੜੇ ਪਠਾਨ ਹੈ ਹਾਰ ਜਾਂਦੇ ਆ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਮਹਾਰਾਜ ਕਹਿੰਦੇ ਜੇ ਪਹਿਲਾਂ ਪ੍ਰਬੰਧ ਕੀਤਾ ਹੋਵੇ ਤੇ ਫਿਰ ਬਾਅਦ ਵਿੱਚ ਸਜ਼ਾ ਜਿਹੜੀ ਉਹ ਨਹੀਂ ਮਿਲਦੀ। ਇਸ ਤਰ੍ਹਾਂ ਦੇ ਨਾਲ ਬਾਬਰ ਜਿਹੜਾ ਸੀ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਵੀ ਟੱਕਰਦਾ ਏ ਔਰ ਬਾਬੇ ਨੇ ਉਸ ਬਾਬਰ ਨੂੰ ਪਾਪ ਦੀ ਜੰਜ ਦਾ ਲਾੜਾ ਤੱਕ ਕਹਿ ਦਿੱਤਾ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਔਰ ਪ੍ਰਸਿੱਧ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਬਾਬਰ ਤੂੰ ਬਾਬਰ ਨਹੀਂ, ਤੂੰ ਜ਼ਾਬਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕਹਿਣ ਦੇ ਉੱਪਰ ਉਹਨੇ ਸਾਰੇ ਕੈਦੀਆਂ ਨੂੰ ਜਿਹੜਾ ਉਹ ਛੱਡ ਦਿੱਤਾ ਸੀ ਔਰ ਉਹਦਾ ਭਾਰਤ ਦੇ ਉੱਪਰ ਜਿਹੜਾ ਸੀ ਉਹ ਰਾਜ ਸਥਾਪਿਤ ਹੋ ਗਿਆ ਸੀ। ਲੋਧੀ ਖਾਨਦਾਨ ਪਾਣੀਪਤ ਦੀ ਜੰਗ ਦੇ ਵਿੱਚ ਹਾਰ ਜਾਂਦਾ ਹੈ ਤੇ ਹਾਰਨ ਤੋਂ ਬਾਅਦ ਬਾਬਰ ਜਿਹੜਾ ਵਾ ਉਹ ਦਿੱਲੀ ਦੇ ਤਖਤ ਦੇ ਉੱਪਰ ਬੈਠ ਜਾਂਦਾ ਹੈ। ਬਾਬਰ ਬਹੁਤਾ ਲੰਮਾ ਸਮਾਂ ਭਾਵੇਂ ਦਿੱਲੀ ਦੇ ਤਖਤ ਦੇ ਉੱਪਰ ਰਾਜ ਨਹੀਂ ਕਰ ਸਕਿਆ, ਉਹਦੀ ਮੌਤ ਤੋਂ ਬਾਅਦ ਉਹਦਾ ਪੁੱਤਰ ਹਮਾਯੂੰ ਜਿਹੜਾ ਉਹ ਦਿੱਲੀ ਦੇ ਤਖਤ ਦੇ ਉੱਪਰ ਬੈਠਦਾ ਹੈ। ਦੂਜੇ ਪਾਸੇ ਜਿਹੜਾ ਸੀ ਸ਼ੇਰ ਸ਼ਾਹ ਸੂਰੀ ਆਪਣੀ ਤਾਕਤ ਨੂੰ ਵਧਾਉਂਦਾ ਵਧਾਉਂਦਾ ਉਹ ਦਿੱਲੀ ਤੱਕ ਪਹੁੰਚ ਗਿਆ ਤੇ ਆਖਰਕਾਰ ਹੋਇਆ ਕਿ ਇੱਕ ਪਾਸੇ ਹਮਾਯੂੰ ਤੇ ਦੂਜੇ ਪਾਸੇ ਸ਼ੇਰ ਸ਼ਾਹ ਸੂਰੀ। ਸ਼ੇਰ ਸ਼ਾਹ ਸੂਰੀ ਜਿਹੜਾ ਸੀ ਉਹ ਜੰਗ ਦੇ ਮੈਦਾਨ ਵਿੱਚ ਜਿੱਤ ਜਾਂਦਾ ਹੈ ਤੇ ਹਮਾਯੂੰ ਦੀ ਹਾਰ ਹੁੰਦੀ ਹੈ। ਹਮਾਯੂੰ ਜਿਹੜਾ ਉਹ ਪੰਜਾਬ ਵਾਲੇ ਪਾਸੇ ਨੂੰ ਦੌੜਿਆ ਕਿਉਂਕਿ ਉਹ ਈਰਾਨ ਜਾਣਾ ਚਾਹੁੰਦਾ ਸੀ ਔਰ ਰਸਤੇ ਦੇ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਕੋਲ ਆਉਂਦਾ ਹੈ। ਉਸ ਵੇਲੇ ਗੁਰੂ ਅੰਗਦ ਸਾਹਿਬ ਮਹਾਰਾਜ ਬੱਚਿਆਂ ਨੂੰ ਵਿਦਿਆ ਪੜ੍ਹਾ ਰਹੇ ਸਨ।
ਜਦੋਂ ਵੀਹ ਮਿੰਟ ਦੇ ਕਰੀਬ ਉਹ ਘੋੜੇ ਦੇ ਉੱਪਰ ਖੜਾ ਰਹਿੰਦਾ, ਸਤਿਗੁਰੂ ਸਾਹਿਬ ਨੇ ਆਓ ਭਗਤ ਨਹੀਂ ਕੀਤੀ, ਤੇ ਫਿਰ ਉਸ ਵੇਲੇ ਜਿਹੜਾ ਹਮਾਜੂ ਹੈ ਗੁੱਸੇ ਦੇ ਵਿੱਚ ਆ ਜਾਂਦਾ ਹੈ। ਗੁੱਸੇ ਵਿੱਚ ਆਣ ਕੇ ਆਪਣੀ ਤਲਵਾਰ ਕੱਢ ਲੈਂਦਾ ਹੈ ਤੇ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਵਾਲੇ ਪਾਸੇ ਨੂੰ ਵੱਧਦਾ ਹੈ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਹੈ ਕਿ ਰਹਿਣ ਦੇ ਇਹਨੂੰ ਮਿਆਨ ਦੇ ਵਿੱਚ, ਜਿੱਥੇ ਚਲਾਉਣ ਦਾ ਵਕਤ ਸੀ ਉੱਥੇ ਚੱਲੀ ਨਹੀਂ ਤੇ ਫਕੀਰਾਂ ਤੇ ਆਣ ਕੇ ਚਲਾਉਣਾ ਹੈ। ਹਮਾਜੂ ਬੜਾ ਹੈਰਾਨ ਹੋਇਆ ਕਿ ਇਸ ਫਕੀਰ ਨੂੰ ਕਿੱਦਾਂ ਪਤਾ ਵੀ ਮੈਂ ਜੰਗ ਦੇ ਮੈਦਾਨ ਵਿੱਚੋਂ ਹਾਰ ਕੇ ਆਇਆ ਹਾਂ। ਉਹ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਪਰ ਡਿੱਗ ਪੈਂਦਾ ਏ, ਅਸੀਸ ਪ੍ਰਾਪਤ ਕਰਦਾ ਏ ਤੇ ਈਰਾਨ ਦੀ ਧਰਤੀ ਤੇ ਚਲਿਆ ਜਾਂਦਾ ਏ। ਪੰਦਰਾਂ ਕੁ ਸਾਲ ਜਿਹੜਾ ਭਟਕਣ ਤੋਂ ਬਾਅਦ ਆਖਰਕਾਰ ਫੇਰ ਜਿਹੜਾ ਸੀ ਉਹ ਪੰਦਰਾਂ ਸੌ ਪਚਵੰਜਾ ਦੇ ਵਿੱਚ ਭਾਰਤ ਦੇ ਉੱਪਰ ਹਮਲਾ ਕਰਦਾ ਏ ਔਰ ਉਸ ਵੇਲੇ ਸ਼ੇਰ ਸ਼ਾਹ ਸੂਰੀ ਦਾ ਭਤੀਜਾ ਜਿਹੜਾ ਉਹ ਦਿੱਲੀ ਦੇ ਤਖਤ ਤੇ ਬੈਠਾ ਸੀ, ਉਹ ਅੱਗੋਂ ਚੰਗੇ ਤਰੀਕੇ ਮੁਕਾਬਲਾ ਨਹੀਂ ਕਰ ਸਕਿਆ ਔਰ ਜਿਹੜਾ ਉਹ ਸੂਰੀ ਖਾਨਦਾਨ ਹਾਰ ਜਾਂਦਾ ਏ ਤੇ ਹਮਾਜੂ ਦੀ ਜਿੱਤ ਹੁੰਦੀ ਏ। ਹਮਾਜੂ ਜਦੋਂ ਹੀ ਦਿੱਲੀ ਦੇ ਤਖਤ ਦੇ ਉੱਪਰ ਬੈਠਾ, ਪਰ ਉਹਦੀ ਕਿਸਮਤ ਮਾੜੀ ਸੀ, ਥੋੜੇ ਸਮੇਂ ਬਾਅਦ ਪੌੜੀਆਂ ਦੇ ਵਿੱਚੋਂ ਤਿਲਕ ਗਿਆ, ਤਿਲਕਣ ਦੇ ਕਰਕੇ ਉਹਦੀ ਲੱਤ ਟੁੱਟ ਗਈ ਤੇ ਬਾਅਦ ਵਿੱਚ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਹਮਾਜੂ ਦੀ ਮੌਤ ਹੋਈ, ਉਹਦੇ ਮਰਨ ਤੋਂ ਬਾਅਦ ਉਹਦਾ ਪੁੱਤਰ ਜਿਹੜਾ ਅਕਬਰ ਸੀ, ਛੋਟੀ ਉਮਰ ਦੇ ਵਿੱਚ ਹੀ ਉਹ ਦਿੱਲੀ ਦੇ ਤਖਤ ਦੇ ਉੱਪਰ ਬੈਠ ਜਾਂਦਾ ਹੈ। ਇੱਧਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆ ਜਾਂਦੇ ਹੈ ਔਰ ਜਿਹੜਾ ਅਕਬਰ ਸੀ ਉਹ ਬਹੁਤ ਨੀਤੀਵਾਨ ਸੀ, ਉਹ ਹਿੰਦੂ ਮੁਸਲਮਾਨ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖਦਾ ਸੀ, ਸਾਰਿਆਂ ਨੂੰ ਬਰਾਬਰ ਜਾਣਦਾ ਸੀ। ਸਮੇਂ-ਸਮੇਂ ਦੇ ਉੱਪਰ ਜਿਹੜੇ ਕਾਜ਼ੀ ਲੋਕ, ਮੁੱਲਾ ਲੋਕ, ਜਿਹੜੇ ਬ੍ਰਾਹਮਣ ਲੋਕ ਸਨ, ਉਹਨਾਂ ਨੇ ਬਹੁਤ ਸਾਰੀਆਂ ਲੂਤੀਆਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਖਿਲਾਫ ਲਾਈਆਂ। ਭਾਵੇਂ ਕਿ ਅਕਬਰ ਨੇ ਜਿਹੜਾ ਇੱਕ ਵਾਰੀ ਗੁਰੂ ਅਮਰਦਾਸ ਮਹਾਰਾਜ ਨੂੰ ਸੁਨੇਹਾ ਵੀ ਭੇਜਿਆ ਵੀ ਤੁਸੀਂ ਆਣ ਕੇ ਆਪਣਾ ਪੱਖ ਪੇਸ਼ ਕਰੋ। ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਦਮਾਦ, ਆਪਣੇ ਜਵਾਈ ਗੁਰੂ ਰਾਮਦਾਸ ਸਾਹਿਬ ਜੀ ਤੇ ਕੁਝ ਸਿੱਖਾਂ ਨੂੰ ਭੇਜਿਆ। ਜਦੋਂ ਗੁਰੂ ਰਾਮਦਾਸ ਸਾਹਿਬ ਜੀ ਨੇ ਜਵਾਬ ਦਿੱਤਾ ਤੇ ਉਸ ਤੋਂ ਬਾਅਦ ਅਕਬਰ ਜਿਹੜਾ ਸੀ ਉਹਦੀ ਤਸੱਲੀ ਹੋ ਜਾਂਦੀ ਹੈ, ਉਹਨੇ ਵਿਰੋਧੀਆਂ ਦਾ ਮੁਕੱਦਮਾ ਜਿਹੜਾ ਸੀ ਉਹ ਖਾਰਜ ਕਰ ਦਿੱਤਾ ਸੀ। ਉਸ ਤੋਂ ਬਾਅਦ ਉਹ ਗੁਰੂ ਘਰ ਦਾ ਸ਼ਰਧਾਲੂ ਬਣ ਗਿਆ, ਆਪ ਵੀ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਵਿੱਚ ਆਇਆ ਔਰ ਪਹਿਲਾਂ ਪੰਗਤ ਵਿੱਚ ਬੈਠ ਕੇ ਉਹਨੇ ਪ੍ਰਸ਼ਾਦਾ ਛਕਿਆ ਔਰ ਫਿਰ ਗੁਰੂ ਅਮਰਦਾਸ ਮਹਾਰਾਜ ਨੂੰ ਮਿਲਿਆ ਔਰ ਉਹਨੇ ਜ਼ਗੀਰ ਵੀ ਦੇਣੀ ਚਾਹੀ ਜੋ ਸਤਿਗੁਰਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਵੀ ਅਕਬਰ ਹੀ ਸੀ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੇਲੇ ਵੀ ਜਿਹੜਾ ਅਕਬਰ ਬਾਦਸ਼ਾਹ ਦਿੱਲੀ ਦੇ ਤਖਤ ਦੇ ਉੱਪਰ ਬੈਠਾ ਹੋਇਆ ਸੀ। ਕਿਉਂਕਿ ਅਕਬਰ ਨੇ ਲੰਮਾ ਸਮਾਂ ਰਾਜ ਕੀਤਾ, ਲਗਭਗ ਅੱਧੀ ਸਦੀ ਯਾਨੀ ਕਿ ਉਣੰਜਾ ਸਾਲ ਦੇ ਕਰੀਬ ਜਿਹੜਾ ਸੀ ਉਹਨੇ ਦਿੱਲੀ ਦੇ ਤਖਤ ਦੇ ਉੱਪਰ ਰਾਜ ਕੀਤਾ ਸੀ। ਜਦੋਂ ਪੰਦਰਾਂ ਸੌ ਸਤਾਨਵੇਂ ਦੇ ਵਿੱਚ ਲਾਹੌਰ ਦੇ ਵਿੱਚ ਕਾਲ ਪੈਂਦਾ ਏ, ਉਸ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਲਾਹੌਰ ਦੇ ਵਿੱਚ ਜਾ ਕੇ ਕਾਲ ਪੀੜਤਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਸੀ, ਉਹਨਾਂ ਵਾਸਤੇ ਲੰਗਰ ਲਾਏ, ਉਹਨਾਂ ਵਾਸਤੇ ਦਵਾਈ ਦਾ ਪ੍ਰਬੰਧ ਕੀਤਾ ਸੀ ਔਰ ਸਤਿਗੁਰੂ ਨੇ ਬੌਲੀ ਤਿਆਰ ਕਰਵਾਈ ਸੀ। ਇਹ ਸਾਰਾ ਕੁਝ ਵੇਖ ਕੇ ਅਕਬਰ ਬੜਾ ਪ੍ਰਭਾਵਿਤ ਹੋਇਆ ਸੀ। ਉਹ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਮਿਲਦਾ ਏ ਤੇ ਕਹਿੰਦਾ, ਸਤਿਗੁਰੂ ਮੈਂ ਆਪ ਜੀ ਨੂੰ ਕੁਝ ਦੇਣਾ ਚਾਹੁੰਦਾ ਏ, ਜੋ ਕੰਮ ਸਰਕਾਰ ਨਹੀਂ ਕਰ ਸਕੀ ਉਹ ਤੁਸੀਂ ਕਰ ਦਿੱਤਾ ਏ, ਇਸ ਕਰਕੇ ਦੱਸੋ ਮੈਂ ਤੁਹਾਡੇ ਨਾਮ ਦੇ ਉੱਪਰ ਜ਼ਗੀਰ ਲਵਾ ਦਿਆਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਜ਼ਗੀਰ ਦੀ ਲੋੜ ਨਹੀਂ, ਕਾਲ ਪੈਣ ਕਰਕੇ ਜਿਹੜੇ ਪੰਜਾਬ ਦੇ ਲੋਕ ਹੈ ਇਹਨਾਂ ਦਾ ਫਸਲ ਜਿਹੜਾ ਬਹੁਤਾ ਜ਼ਿਆਦਾ ਨਹੀਂ ਹੋ ਸਕਿਆ, ਇਸ ਕਰਕੇ ਤੂੰ ਇਹਨਾਂ ਦਾ ਟੈਕਸ ਮਾਫ ਕਰ ਦੇ। ਤਾਂ ਗੁਰੂ ਅਰਜਨ ਸਾਹਿਬ ਦੇ ਕਹਿਣ ਦੇ ਉੱਪਰ ਅਕਬਰ ਨੇ ਜਿਹੜਾ ਸੀ ਪੰਜਾਬ ਦੇ ਕਿਸਾਨਾਂ ਦਾ ਮਾਲੀਆ ਜਿਹੜਾ ਇੱਕ ਵਾਰੀ ਦਾ ਮਾਫ ਕਰ ਦਿੱਤਾ ਸੀ।
ਪਰ ਹੋਇਆ ਕਿ ਸਤਾਰਾਂ ਅਕਤੂਬਰ ਸੋਲਾਂ ਸੌ ਪੰਜ ਈਸਵੀ ਨੂੰ ਅਕਬਰ ਦੀ ਜਿਹੜੀ ਹੈ ਉਹ ਆਗਰੇ ਦੀ ਧਰਤੀ ਤੇ ਮੌਤ ਹੋ ਜਾਂਦੀ ਹੈ। ਉਹਦੇ ਮਰਨ ਤੋਂ ਬਾਅਦ ਜਿਹੜੇ ਕੱਟੜਪੰਥੀ ਮੁਸਲਮਾਨ ਲੋਕ ਸਨ, ਨਕਸ਼ਬੰਦੀ ਸੀ, ਸਖੀ ਸਰਵਰ ਵਾਲੇ ਸਨ, ਉਹਨਾਂ ਸਾਰਿਆਂ ਨੇ ਧੱਕੇ ਦੇ ਨਾਲ ਅਕਬਰ ਦੇ ਪੁੱਤਰ ਸਲੀਮ ਨੂੰ ਦਿੱਲੀ ਦੇ ਤਖਤ ਦੇ ਉੱਪਰ ਬਿਠਾਇਆ। ਜਦੋਂ ਸਲੀਮ ਦਿੱਲੀ ਦੇ ਤਖਤ ਤੇ ਬੈਠਾ ਤਾਂ ਉਹਨੇ ਆਪਣਾ ਨਾਮ ਰੱਖਿਆ ਜਹਾਂਗੀਰ। ਤਾਂ ਉਹਦੇ ਪੁੱਤਰ ਖੁਸਰੋ ਨੇ ਬਗਾਵਤ ਕਰ ਦਿੱਤੀ ਔਰ ਉਹਨੇ ਆਪਣੇ ਪੁੱਤਰ ਦੀ ਬਗਾਵਤ ਨੂੰ ਤੇ ਦਬਾ ਲਿਆ, ਪਰ ਬਗਾਵਤ ਦਾ ਇਲਜ਼ਾਮ ਜਿਹੜਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਉੱਪਰ ਲਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਕੇ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਲਾਹੌਰ ਦੀ ਧਰਤੀ ਦੇ ਉੱਪਰ ਬਹੁਤ ਜ਼ਿਆਦਾ ਤਸੀਹੇ ਦੇਣ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤਾਂ ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਨੀਕ ਹੋ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਅਕਾਲ ਬੁੰਗਾ ਤਿਆਰ ਕਰਵਾ ਲਿਆ। ਅਕਾਲ ਬੁੰਗੇ ਦੇ ਉੱਪਰ ਬਿਰਾਜਮਾਨ ਹੋ ਕੇ ਸਤਿਗੁਰਾਂ ਨੇ ਦੋ ਤੇਗਾਂ ਧਾਰਨ ਕਰ ਲਈਆਂ। ਸਿੱਖਾਂ ਨੂੰ ਸ਼ਸਤਰ ਪਹਿਨਣ ਵਾਸਤੇ ਹੁਕਮ ਜਾਰੀ ਕੀਤਾ। ਵਧੀਆ ਤੋਂ ਵਧੀਆ ਘੋੜੇ ਆ ਗਏ, ਸਿੱਖ ਆਪਣੀਆਂ ਜਵਾਨੀਆਂ ਲੈ ਕੇ ਆ ਗਏ, ਸਿੱਖ ਜਿਹੜੇ ਸਾਨੂੰ ਸ਼ਿਕਾਰ ਖੇਡਣ ਵਾਸਤੇ ਜਾਣ ਲੱਗ ਗਏ। ਇਹ ਸਾਰਾ ਕੁਝ ਜਦੋਂ ਜਹਾਂਗੀਰ ਨੂੰ ਪਤਾ ਲੱਗਦਾ ਏ ਤੇ ਉਹਨੇ ਦਿੱਲੀ ਦੀ ਧਰਤੀ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੁਲਾ ਕੇ ਤੇ ਉਸ ਨੂੰ ਗ੍ਰਿਫਤਾਰ ਕਰਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਜਦੋਂ ਚਾਰੇ ਪਾਸੇ ਤੋਂ ਬਗਾਵਤ ਹੋਈ, ਇੱਕ ਪਾਸੇ ਸਿੱਖ ਬਗਾਵਤ ਕਰਦੇ ਐ, ਦੂਜੇ ਪਾਸੇ ਸਾਈਂ ਮੀਆਂ ਮੀਰ ਜੀ ਜਿਹੜੇ ਸਾਨੂੰ ਗੁਰੂ ਘਰ ਦੇ ਸ਼ਰਧਾਲੂ ਸੀ, ਔਰ ਨੂਰ ਜਹਾਂ ਜਿਹੜੀ ਸੀ, ਜਿਹੜੀ ਜਹਾਂਗੀਰ ਦੀ ਬੇਗਮ ਸੀ, ਉਹਨੇ ਵੀ ਦਬਾਅ ਪਾਇਆ ਤੇ ਆਖਰਕਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕੀਤਾ ਜਾਂਦਾ ਹੈ। ਫਿਰ ਬਾਅਦ ਵਿੱਚ ਭਾਵੇਂ ਜਹਾਂਗੀਰ ਜਿਹੜਾ ਸੀ ਉਹ ਗੁਰੂ ਘਰ ਦਾ ਸ਼ਰਧਾਲੂ ਬਣ ਗਿਆ ਔਰ ਉਹਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਨਜ਼ਦੀਕੀ ਬਣਾ ਲਈ ਔਰ ਬਾਅਦ ਵਿੱਚ ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਣ ਵਾਸਤੇ ਵੀ ਆਇਆ ਸੀ। ਆ ਪਰ ਜਿਹੜੇ ਕੱਟੜਪੰਥੀ ਲੋਕ ਸਨ ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ। ਜਹਾਂਗੀਰ ਜਦੋਂ ਕਸ਼ਮੀਰ ਦੀ ਧਰਤੀ ਦੇ ਉੱਪਰ ਮਰ ਜਾਂਦਾ, ਉਹਦੇ ਮਰਨ ਤੋਂ ਬਾਅਦ ਸ਼ਾਹਜਹਾਨ ਦਿੱਲੀ ਦਾ ਬਾਦਸ਼ਾਹ ਬਣਦਾ ਹੈ। ਜਦੋਂ ਸ਼ਾਹਜਹਾਨ ਦਿੱਲੀ ਦਾ ਬਾਦਸ਼ਾਹ ਬਣਦਾ ਹੈ ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉੱਪਰ ਚਾਰ ਹਮਲੇ ਹੁੰਦੇ ਹੈ ਔਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਚਾਰ ਜੰਗਾਂ ਲੜਦੇ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜੰਗ, ਸ਼੍ਰੀ ਹਰਗੋਬਿੰਦਪੁਰੇ ਦੀ ਜੰਗ, ਮਹਿਰਾਜ ਦੀ ਜੰਗ ਔਰ ਕਰਤਾਰਪੁਰ ਸਾਹਿਬ ਦੀ ਜੰਗ, ਔਰ ਦੋ ਝੜਫਾਂ ਵੀ ਹੁੰਦੀਆਂ ਔਰ ਇਹ ਸਾਰੀਆਂ ਜੰਗਾਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿੱਤ ਹੁੰਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜਿਹੜੇ ਆ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬਾਈ ਸੌ ਘੋੜਸਵਾਰ ਰੱਖਿਆ ਔਰ ਨਾਲ ਸਤਿਗੁਰਾਂ ਨੇ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਬਾਗ ਲਵਾਏ ਤੇ ਨਾਲੇ ਦਵਾਖਾਨਾ ਜਿਹੜਾ ਸੀ ਉਹ ਵੀ ਖੋਲ੍ਹਿਆ ਸੀ। ਸ਼ਾਹਜਹਾਨ ਬਾਦਸ਼ਾਹ ਦੇ ਹੁਣ ਚਾਰ ਪੁੱਤਰ ਹੈ। ਵੱਡਾ ਪੁੱਤਰ ਸੀ ਦਾਰਾ ਸਿਕੋ, ਸ਼ਾਹ ਸ਼ੁਜਾ, ਮੁਰਾਦ ਤੇ ਅਬੂ ਜਫਰ ਮੋਹਿਦੀਨ ਮੁਹੰਮਦ ਔਰੰਗਜ਼ੇਬ। ਹੁਣ ਔਰੰਗਜ਼ੇਬ ਬਹੁਤ ਜ਼ਿਆਦਾ ਚਲਾਕ ਸੀ। ਉਹਨੇ ਸੋਚਿਆ ਵੀ ਪਿਓ ਦੇ ਮਰਨ ਤੋਂ ਬਾਅਦ ਤਖਤ ਦੇ ਉੱਪਰ ਦਾਰਾ ਸਿਕੋ ਨੇ ਬਹਿਣਾ ਹੈ, ਕਿਉਂ ਨਾ ਮੈਂ ਪਿਓ ਦੇ ਜੀਂਦਿਆਂ ਜੀ ਦਾਰਾ ਸਿਕੋ ਨੂੰ ਖਤਮ ਕਰ ਦਿਆਂ। ਉਹਦੇ ਵਾਸਤੇ ਉਹਨੇ ਇੱਕ ਚਾਲ ਚੱਲੀ। ਚਾਲ ਕੀ ਚੱਲੀ ਕਿ ਉਹਨੇ ਔਰੰਗਜ਼ੇਬ ਨੇ ਦਾਰਾ ਸਿਕੋ ਨੂੰ ਸ਼ੇਰ ਦੀ ਮੁੱਛ ਦਾ ਵਾਲ ਖਾਣੇ ਦੇ ਵਿੱਚ ਖਵਾਤਾ। ਜਦੋਂ ਉਹਦੇ ਅੰਦਰ ਸ਼ੇਰ ਦੀ ਮੁੱਛ ਦਾ ਵਾਲ ਗਿਆ ਦਾਰਾ ਸਿੱਕੋ ਦੇ ਅੰਦਰ ਜਾ ਕੇ ਜਿਗਰ ਦੇ ਉੱਪਰ ਲੱਗ ਜਾਂਦਾ ਹੈ ਔਰ ਦਾਰਾ ਸਿੱਕੋ ਬਿਮਾਰ ਹੋ ਜਾਂਦਾ, ਉਹਦਾ ਪੇਟ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਬਹੁਤ ਜ਼ਿਆਦਾ ਉਹਦਾ ਇਲਾਜ ਕੀਤਾ ਪਰ ਕਿਤਿਓਂ ਵੀ ਉਹਦਾ ਇਲਾਜ ਨਾ ਹੋ ਸਕਿਆ। ਆਖਰਕਾਰ ਵੈਦਾਂ ਤੇ ਹਕੀਮਾਂ ਨੇ ਕਿਹਾ ਵੀ ਤਿੰਨ ਦਵਾਈਆਂ ਚਾਹੀਦੀਆਂ ਜਿਹਦੇ ਕਰਕੇ ਇਹਦਾ ਇਲਾਜ ਹੋ ਸਕਦਾ ਹੈ। ਜਦੋਂ ਦਵਾਈਆਂ ਕਿਤਿਓਂ ਨਾ ਮਿਲੀਆਂ ਤੇ ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਚਿੱਠੀ ਲਿਖੀ ਗਈ, ਮਾਸਾ ਲੌਂਗ, ਗੱਜ ਮੋਤੀ ਤੇ ਹਰੜ। ਜਦੋਂ ਤਿੰਨੋਂ ਚੀਜ਼ਾਂ ਗੁਰੂ ਹਰਰਾਏ ਸਾਹਿਬ ਦੇ ਦਵਾਖਾਨੇ ਦੇ ਵਿੱਚੋਂ ਦਿੱਤੀਆਂ, ਜਿਹਦੇ ਨਾਲ ਦਾਰਾ ਸਿੱਕੋ ਠੀਕ ਹੋ ਜਾਂਦਾ ਹੈ। ਫਿਰ ਦਾਰਾ ਸਿੱਕੋ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਵੀ ਆਇਆ, ਪਰ ਬਾਅਦ ਵਿੱਚ ਛੇਤੀ ਹੀ ਔਰੰਗਜ਼ੇਬ ਨੇ ਸਾਜ਼ਿਸ਼ ਦੇ ਨਾਲ ਦਾਰਾ ਸਿੱਕੋ ਨੂੰ ਕੈਦ ਕਰ ਲਿਆ, ਆਪਣੇ ਪਿਤਾ ਸ਼ਾਹਜਹਾਨ ਬਾਦਸ਼ਾਹ ਨੂੰ ਕੈਦ ਕਰ ਲਿਆ, ਆਪਣੀ ਮਾਤਾ ਨੂੰ ਕੈਦ ਕਰ ਲਿਆ ਔਰ ਆਪਣੇ ਭਰਾ ਜਿਹੜੇ ਸਨ ਮੁਰਾਦ ਨੂੰ ਵੀ ਕਤਲ ਕਰਤਾ। ਔਰ ਸ਼ਾਹ ਸ਼ੁਜਾ ਜਿਹੜਾ ਸੀ ਉਹ ਡਰਦਾ ਹੋਇਆ ਦੌੜ ਗਿਆ ਤੇ ਆਖਰ ਸੋਲਾਂ ਸੌ ਅਠਵੰਜਾ ਦੇ ਵਿੱਚ ਦਿੱਲੀ ਦੇ ਤਖਤ ਦੇ ਉੱਪਰ ਬੈਠਦਾ ਏ ਔਰੰਗਜ਼ੇਬ ਬਾਦਸ਼ਾਹ। ਔਰੰਗਜ਼ੇਬ ਨੇ ਬਾਦਸ਼ਾਹ ਬਣਨ ਤੋਂ ਤੁਰੰਤ ਬਾਅਦ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਸੁਨੇਹਾ ਭੇਜਿਆ ਵੀ ਤੁਸੀਂ ਗੱਲਬਾਤ ਕਰਨ ਵਾਸਤੇ ਦਿੱਲੀ ਦੀ ਧਰਤੀ ਤੇ ਆਓ। ਜਦੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਸੁਨੇਹਾ ਮਿਲਿਆ, ਸਤਿਗੁਰਾਂ ਨੇ ਕਿਹਾ ਵੀ ਅਸੀਂ ਤੇ ਜਾਣਾ ਨਹੀਂ, ਨਹਿ ਮਲੇਸ਼ ਕੋ ਦਰਸ਼ ਦੇ ਹੈ। ਉਹਨਾਂ ਨੇ ਆਪਣੀ ਜਗ੍ਹਾ ਦੇ ਉੱਪਰ ਆਪਣੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ। ਜਦੋਂ ਰਾਮ ਰਾਏ ਦਿੱਲੀ ਦੀ ਧਰਤੀ ਤੇ ਗਿਆ ਤਾਂ ਉਹਨੇ ਬਹੁਤ ਸਾਰੀਆਂ ਗੱਲਾਂ ਦਾ ਜਵਾਬ ਜਿਹੜਾ ਬੜਾ ਤਸੱਲੀ ਬਖਸ਼ ਦਿੱਤਾ, ਪਰ ਜਦੋਂ ਗੁਰਬਾਣੀ ਦੀ ਪੰਕਤੀ ਆਈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਹਾਲਾਂਕਿ ਜਵਾਬ ਦੇਣਾ ਚਾਹੁੰਦੇ ਤੇ ਬਾਬਾ ਰਾਮ ਰਾਏ ਦੇ ਸਕਦੇ ਸੀ, ਪਰ ਬਾਬਾ ਰਾਮ ਰਾਏ ਜੀ ਕਹਿਣ ਲੱਗੇ ਵੀ ਸ਼ਾਇਦ ਔਰੰਗਜ਼ੇਬ ਨਾਰਾਜ਼ ਨਾ ਹੋ ਜੇ। ਉਹਨਾਂ ਨੇ ਗੁਰਬਾਣੀ ਦੀ ਪਾਵਨ ਪੰਕਤੀ ਨੂੰ ਤਬਦੀਲ ਕਰਤਾ, ਉਹਨਾਂ ਨੇ ਮੁਸਲਮਾਨ ਦੀ ਥਾਂ ਤੇ ਬੇਈਮਾਨ ਕਹਿ ਦਿੱਤਾ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਜਿਹੜਾ ਸੀ ਆਪਣੇ ਘਰੋਂ ਛੇਕ ਦਿੱਤਾ, ਕਹਿਣ ਲੱਗੇ ਸਾਡੇ ਮੱਥੇ ਤੱਕ ਨਾ ਲੱਗੇ। ਔਰ ਬਾਅਦ ਵਿੱਚ ਰਾਮ ਰਾਏ ਜਿਹੜਾ ਸੀ ਉਹ ਔਰੰਗਜ਼ੇਬ ਦੇ ਕੋਲ ਹੀ ਚਲਿਆ ਗਿਆ ਤੇ ਉਹਨੂੰ ਫਿਰ ਦੇਹਰਾਦੂਨ ਦੀ ਜਗੀਰ ਜਿਹੜੀ ਉਹ ਦਿੱਤੀ ਜਾਂਦੀ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ। ਹਾਲਾਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਦੀ ਧਰਤੀ ਦੇ ਉੱਪਰ ਔਰੰਗਜ਼ੇਬ ਨੇ ਸੱਦਿਆ ਸੀ, ਪਰ ਮਹਾਰਾਜ ਜਿਹੜੇ ਸਨ ਦਿੱਲੀ ਦੀ ਧਰਤੀ ਤੇ ਗਏ ਪਰ ਉਹਦੇ ਮੱਥੇ ਤੱਕ ਜਿਹੜਾ ਉਹ ਨਹੀਂ ਲੱਗੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ, ਤਾਂ ਉਸ ਵੇਲੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਜੇ ਸਭ ਤੋਂ ਦੂਰ ਦੂਰ ਤੱਕ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤਾ। ਔਰ ਭਾਰਤੀ ਲੋਕ ਜਿਹੜੇ ਉਸ ਵੇਲੇ ਦੇ ਨਾਲ ਆਦਿ ਕਾਲ ਤੋਂ ਚੱਲੀਆਂ ਆਉਂਦੀਆਂ ਕਰਮ ਕਾਂਡਾਂ ਦੀਆਂ ਸਾਖੀਆਂ ਨੂੰ ਜਿਹੜਾ ਉਹ ਮੰਨਦੇ ਸੀ, ਉੱਦਾਂ ਦੀਆਂ ਉਦਾਹਰਨਾਂ ਦੇ ਦੇ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਾਇਆ ਵੀ ਦੇਖੋ ਜਿਵੇਂ ਗਣਕਾ ਦੀ ਲਾਜ ਰੱਖੀ ਹੈ, ਜਿਵੇਂ ਅਜ਼ਾ ਅਜ਼ਾਮਲ ਦੀ ਲਾਜ ਰੱਖੀ ਹੈ ਰੱਬ ਨੇ, ਇੱਦਾਂ ਕਰਕੇ ਤੁਹਾਡੀ ਵੀ ਲਾਜ ਰੱਖੇਗਾ, ਤੁਸੀਂ ਪਰਮਾਤਮਾ ਦੇ ਚਰਨਾਂ ਨਾਲ ਜੁੜੋ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਉਪਦੇਸ਼ ਦੇ ਰਹੇ ਸਨ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ।
ਔਰ ਜਿਸ ਤੋਂ ਬਾਅਦ ਜਿਹੜਾ ਸੀ ਔਰੰਗਜ਼ੇਬ ਹਿੰਦੂਆਂ ਦੇ ਉੱਪਰ ਜ਼ੁਲਮ ਕਰਦਾ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੇਨੋ ਬਡੋ ਕਲੂ ਮੈਂ ਸਾਕਾ, ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਣ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਸਰੀਰ ਦਾ ਠੀਕਰਾ ਦਲੀਸਰ ਦਿੱਲੀ ਪੱਤ ਦੇ ਲੋਕਾਂ ਦੇ ਸਿਰ ਦੇ ਉੱਪਰ ਭੰਨ ਦਿੱਤਾ ਔਰ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਣਜੀਤ ਨਗਾਰਾ ਤਿਆਰ ਕਰਵਾਇਆ ਔਰ ਸਿੱਖਾਂ ਨੂੰ ਸ਼ਸਤਰ ਵਿੱਦਿਆ ਖੇਡਣ ਵਾਸਤੇ ਪ੍ਰੇਰਿਤ ਕੀਤਾ ਔਰ ਅਨੰਦਪੁਰ ਸਾਹਿਬ ਜਿਹੜਾ ਸੀ ਉਸ ਵੇਲੇ ਸਿੱਖੀ ਦਾ ਵੱਡਾ ਕੇਂਦਰ ਬਣ ਚੁੱਕਾ ਸੀ। ਸਮੇਂ-ਸਮੇਂ ਦੇ ਉੱਪਰ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਮਲਾ ਕੀਤਾ, ਪਰ ਜਿਹੜਾ ਵੀ ਚੜ੍ਹ ਕੇ ਆਇਆ ਉਹ ਜਿੱਤ ਕੇ ਵਾਪਸ ਨਹੀਂ ਜਾ ਸਕਿਆ। ਜਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਝੁਕ ਗਿਆ ਤੇ ਜਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਦੇ ਨਾਲ ਮਾਰਿਆ ਗਿਆ। ਆਖਰਕਾਰ ਜਦੋਂ ਆਲੇ ਦੁਆਲੇ ਤੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ, ਅੱਠ ਮਹੀਨੇ ਦੇ ਲੰਮੇ ਘੇਰੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਦੋਂ ਛੱਡਿਆ ਔਰ ਚਮਕੌਰ ਦੀ ਧਰਤੀ ਦੇ ਉੱਪਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸਰਹੰਦ ਦੀ ਧਰਤੀ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸਨ ਉਹ ਦੱਖਣ ਵਾਲੇ ਪਾਸੇ ਨੂੰ ਜਾਂਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਲਵੇ ਦੀ ਧਰਤੀ ਤੋਂ ਜਿਹੜਾ ਔਰੰਗਜ਼ੇਬ ਬਾਦਸ਼ਾਹ ਨੂੰ ਇੱਕ ਚਿੱਠੀ ਵੀ ਲਿਖੀ ਸੀ, ਜਿਹਨੂੰ ਫਤਿਹ ਦੀ ਚਿੱਠੀ ਕਿਹਾ ਜਾਂਦਾ ਹੈ ਔਰ ਜਿਹਨੂੰ ਜ਼ਫਰਨਾਮਾ ਕਿਹਾ ਜਾਂਦਾ ਹੈ, ਜਿਹਨੂੰ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਬੜਾ ਪਛਤਾਉਂਦਾ ਹੈ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣ ਦੀ ਇੱਛਾ ਵੀ ਜ਼ਾਹਰ ਕਰਦਾ ਹੈ। ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲ ਪਾਉਂਦਾ ਇਸ ਤੋਂ ਪਹਿਲੇ ਫਰਵਰੀ ਸੰਨ ਸਤਾਰਾਂ ਸੌ ਸੱਤ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਤਿੰਨਾਂ ਪੁੱਤਰਾਂ ਦੇ ਵਿੱਚ ਲੜਾਈ ਵਾਲੇ ਜਿਹੜਾ ਹੈ ਹਾਲਾਤ ਪੈਦਾ ਹੋ ਜਾਂਦੇ ਹੈ ਤੇ ਆਖਰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਦਦ ਦੇ ਨਾਲ ਸ਼ਹਿਜ਼ਾਦਾ ਮੌਜਮ ਜਿਹੜਾ ਹੈ ਉਹ ਬਹਾਦਰ ਸ਼ਾਹ ਬਣ ਜਾਂਦਾ ਹੈ। ਬਹਾਦਰ ਸ਼ਾਹ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਹਿਲਾਂ ਪਹਿਲ ਬੜਾ ਸਤਿਕਾਰ ਦਿੰਦਾ ਹੈ, ਪਰ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਦੇ ਉੱਪਰ ਜੋਤੀ ਜੋਤ ਸਮਾ ਜਾਂਦੇ ਹੈ ਔਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਆਪਣਾ ਰਾਜ ਸਥਾਪਿਤ ਕਰਦਾ ਹੈ ਉਦੋਂ ਬਹਾਦਰ ਸ਼ਾਹ ਪੰਜਾਬ ਦੇ ਵਿੱਚ ਆਣ ਕੇ ਡੇਰੇ ਲਾ ਲੈਂਦਾ ਹੈ ਔਰ ਸਿੱਖਾਂ ਤੇ ਬਹੁਤ ਜ਼ਿਆਦਾ ਜ਼ੁਲਮ ਕਰਦਾ ਹੈ। ਆਖਰਕਾਰ ਹੁੰਦਾ ਕੀ ਹੈ, ਸਿੱਖਾਂ ਤੋਂ ਡਰਦਾ ਹੋਇਆ ਬਹਾਦਰ ਸ਼ਾਹ ਜਿਹੜਾ ਸੀ ਸੰਨ ਸਤਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਪਾਗਲ ਹੋ ਕੇ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਮਰਨ ਤੋਂ ਬਾਅਦ ਉਹਦਾ ਪੁੱਤਰ ਜਮਾਂਦਾਰ ਥੋੜ੍ਹਾ ਸਮਾਂ ਬਾਦਸ਼ਾਹ ਬਣਦਾ ਹੈ, ਫਿਰ ਉਹਦਾ ਭਤੀਜਾ ਜਿਹੜਾ ਸੀ ਫਰਖਸ਼ੀਅਰ ਉਹ ਬਾਦਸ਼ਾਹ ਬਣਦਾ ਹੈ। ਫਰਖਸ਼ੀਅਰ ਜਿਹੜਾ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਹੈ ਉਹ ਸਿੱਖਾਂ ਸਮੇਤ ਦਿੱਲੀ ਦੀ ਧਰਤੀ ਦੇ ਉੱਪਰ ਸ਼ਹੀਦ ਕਰ ਦਿੰਦਾ ਹੈ। ਉਸ ਤੋਂ ਬਾਅਦ ਜਿਹੜੇ ਬਾਦਸ਼ਾਹ ਮੁਗਲਾਂ ਦੇ ਆਏ ਉਹ ਬਹੁਤੇ ਕੋਈ ਤਾਕਤਵਰ ਨਹੀਂ ਸੀ, ਜਿਵੇਂ ਕਿ ਮੁਹੰਮਦ ਸ਼ਾਹ ਰੰਗੀਲਾ, ਉਹ ਬਹੁਤ ਕਮਜ਼ੋਰ ਬਾਦਸ਼ਾਹ ਸੀ। ਉਸ ਵੇਲੇ ਦੇ ਨਾਲ ਨਾਦਰ ਨੇ ਉਹਨੂੰ ਖੂਬ ਲੁੱਟਿਆ ਵੀ ਸੀ ਔਰ ਸਿੱਖਾਂ ਤੋਂ ਡਰਦੇ ਹੋਏ ਨੇ ਉਹਨਾਂ ਸਿੱਖਾਂ ਨੂੰ ਨਵਾਬੀ ਵੀ ਦੇ ਦਿੱਤੀ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈ ਅਫਗਾਨਾਂ ਦਾ ਜ਼ੋਰ ਪੈ ਜਾਂਦਾ ਹੈ। ਅਫਗਾਨ ਸਮੇਂ-ਸਮੇਂ ਦੇ ਉੱਪਰ ਲੁੱਟਣ ਵਾਸਤੇ ਆਉਂਦੇ ਹੈ। ਇਸ ਖਿੱਤੇ ਦੇ ਵਿੱਚ ਤਿੰਨ ਧਿਰੀ ਲੜਾਈ ਬਣ ਜਾਂਦੀ ਹੈ, ਅਫਗਾਨ ਵੀ ਸੀ, ਮੁਗਲ ਵੀ ਸੀ ਔਰ ਸਿੱਖ ਵੀ ਸੀ, ਔਰ ਇੱਕ ਹੋਰ ਸਨ ਜਿਹੜੇ ਮਰਹੱਟੇ ਵੀ ਸਿਰ ਪੁੱਟਦੇ ਆ ਰਹੇ ਸਨ, ਉਹ ਵੀ ਜਿਹੜਾ ਸੀ ਉਹ ਰਾਜ ਆਪਣਾ ਕਾਇਮ ਕਰਨਾ ਚਾਹੁੰਦੇ ਸੀ। ਔਰ ਆਖਰਕਾਰ ਹੁੰਦਾ ਕੀ ਹੈ ਕਿ ਸਹਿਜੇ ਸਹਿਜੇ ਮੁਗਲਾਂ ਦਾ ਤਖਤ ਕਮਜ਼ੋਰ ਪੈ ਜਾਂਦਾ ਹੈ, ਅਫਗਾਨਾਂ ਨੇ ਖੂਬ ਲੁੱਟਿਆ ਔਰ ਅੰਗਰੇਜ਼ ਦਾ ਰਾਜ ਜਿਹੜਾ ਉਹ ਦਿੱਲੀ ਦੀ ਧਰਤੀ ਤੇ ਹੋ ਜਾਂਦਾ ਹੈ ਔਰ ਪੰਜਾਬ ਦੇ ਖਿੱਤੇ ਦੇ ਵਿੱਚ ਸਿੱਖਾਂ ਦਾ ਆਪਣਾ ਰਾਜ ਭਾਗ ਜਿਹੜਾ ਉਹ ਕਾਇਮ ਹੋ ਜਾਂਦਾ ਹੈ। ਇੱਦਾਂ ਕਰਕੇ ਇੱਕ ਪਾਸੇ ਮੁਗਲ, ਦੂਜੇ ਪਾਸੇ ਗੁਰੂ ਸਾਹਿਬਾਨ ਤੇ ਫਿਰ ਸਿੱਖਾਂ ਤੱਕ ਜਿਹੜਾ ਵਾ ਉਹ ਮੁਗਲਾਂ ਦੀ ਟੱਕਰ ਕਿਵੇਂ ਹੋਈ, ਇਸ ਗੱਲ ਨੂੰ ਆਪਾਂ ਵਿਚਾਰਨ ਦਾ ਯਤਨ ਕੀਤਾ ਹੈ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।